ਅਸੀਂ ਸਾਰੇ ਜਾਣਦੇ ਹਾਂ ਕਿ ਮੌਜੂਦਾ ਸਮੇਂ ਦੇ ਵਿੱਚ ਕਿਸਾਨ ਤੇ ਕਿਰਤੀਆਂ ਤੇ ਦੁਬਾਰਾ ਫਿਰ ਤੋਂ ਉਹ ਆਫਤ ਆਈ ਹੈ, ਉਹ ਸਮਾਂ ਆਇਆ ਹੈ ਜੋ ਕੁਝ ਸਮਾਂ ਪਹਿਲਾਂ ਲੰਘਿਆ ਸੀ। ਸਮੇਂ ਨੇ, ਸਰਕਾਰਾਂ ਨੇ ਇਹ ਬਰਦਾਸ਼ਤ ਕਰਨਾ ਬੰਦ ਕਰ ਦਿੱਤਾ ਹੈ ਕਿ ਅਸੀਂ ਆਪਣੇ ਹੱਕ ਵੀ ਮੰਗੀਏ, ਕਿਉਂਕਿ ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ, ਹੱਕਾਂ ਦੀ ਗੱਲ ਕਰਦੇ ਹਾਂ, ਫਿਰ ਵੀ ਸਰਕਾਰਾਂ ਨੂੰ ਦੁੱਖ ਹੁੰਦਾ ਹੈ, ਫਿਰ ਵੀ ਸਾਡੇ ਤੇ ਅੱਤਿਆਚਾਰ ਕੀਤੇ ਜਾਂਦੇ ਆ, ਅੱਥਰੂ ਗੈਸ ਵਹਾਏ ਜਾਂਦੇ ਨੇ, ਸਾਡੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਪਰ ਗੁਰੂਆਂ ਪੀਰਾਂ ਦੀ ਧਰਤੀ punjab ਤੇ ਪੈਦਾ ਹੋਇਆ ਕਿਸਾਨ ਫਿਰ ਵੀ ਸ਼ਾਂਤ ਹੈ। ਇੰਨਾ ਕੁਝ ਝੱਲਣ ਦੇ ਬਾਵਜੂਦ ਵੀ, ਇੰਨੀਆਂ ਕਠਿਨਾਈਆਂ ਦੇ ਬਾਵਜੂਦ ਵੀ ਉਹ ਸਹਿਜ ਸੁਭਾਅ ਦੇ ਵਿੱਚ ਆਪਣਾ ਹੱਕ ਮੰਗ ਰਹੇ ਨੇ। ਸੋ ਇਸੇ ਤਰ੍ਹਾਂ ਹੀ ਕਿਸਾਨ ਜਿਹੜਾ ਹੈ, ਇੱਕ ਕਿਰਤੀ ਜਿਹੜਾ ਹੈ, ਉਹ ਇੱਕ ਅੰਨਦਾਤਾ ਹੈ ਤੇ ਅੰਨਦਾਤਾ ਦੇ ਪ੍ਰਤੀ ਅਸੀਂ ਹਮੇਸ਼ਾ ਹੀ ਕਰਜ਼ਦਾਰ ਰਹਿੰਦੇ ਹਾਂ। ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਰਾਜ ਦਵਿੰਦਰ ਬਿਆਸ ਜੀ ਨੇ ਕੁਝ ਲਾਈਨਾਂ ਲਿਖੀਆਂ ਨੇ ਕਿਸਾਨ ਦੇ ਬਾਰੇ 'ਚ। ਆਓ ਆਪਾਂ ਪੜ੍ਹਦੇ ਹਾਂ ਕੀ ਲਿਖਿਆ ਹੈ। ਕਹਿੰਦਾ, ਮੈਂ ਕਿਸਾਨ ਹਾਂ ਦੇਸ਼ ਦਾ, ਵੇਖੋ ਮੇਰਾ ਹਾਲ, ਭੁੱਖਾਂ ਤ੍ਰੇਹਾਂ ਕੱਟ ਕੇ ਰਿਹਾ ਦੇਸ਼ ਨੂੰ ਪਾਲ। ਕਿਰਤ ਕਰਾਂ ਮੈਂ ਸੱਚ ਦੀ, ਕਿਸੇ ਨਾ ਦੇਊਂ ਦੁੱਖ, ਭਲਾ ਮੰਗਾਂ ਸਰਬੱਤ ਦਾ, ਸਭ ਦੀ ਮੰਗਾਂ ਸੁੱਖ। ਕਰਜ਼ੇ 'ਚ ਪਿਆ ਬੰਨ੍ਹਿਆ ਇੱਕ ਇੱਕ ਸਿਰ ਦਾ ਵਾਲ, ਧੱਕੇਸ਼ਾਹੀ ਕਾਸ ਤੋਂ ਹੋਵੇ ਮੇਰੇ ਨਾਲ। ਸਖਤ ਘਾਲਣਾ ਘਾਲ ਕੇ ਦੇਹੀ ਲਈ ਮੈਂ ਗਾਲ, ਰੂੰ ਤਰ੍ਹਾਂ ਤਨ ਪਿੰਜਿਆ ਥਾਏਂ ਪਈ ਨਾ ਘਾਲ। ਹੱਕ ਆਪਣਾ ਲੈਣ ਲਈ ਕਿਹਦੇ ਜਾਵਾਂ ਪਾਸ, ਹਰ ਗਲੀ ਵਿੱਚ ਲੁੱਟਦੇ ਕਰਾਂ ਕਿਸ ਤੋਂ ਆਸ। ਧਰਨੇ ਲਾ ਲਾ ਸੜਕ ਤੇ ਮਨ ਦੇ ਦੁੱਖੜੇ ਰੋਏ, ਮਸਲੇ ਹੱਲ ਨਾ ਹੋਵੰਦੇ ਸੁਣੇ ਪੁਕਾਰ ਨਾ ਕੋਏ। ਅੱਜ ਨਹੀਂ ਇਹ ਸ਼ੁਰੂ ਤੋਂ ਹੁੰਦੀ ਆਈ ਲੁੱਟ, ਅੱਜ ਨਹੀਂ ਇਹ ਸ਼ੁਰੂ ਤੋਂ ਹੁੰਦੀ ਆਈ ਲੁੱਟ, ਜ਼ੁਰਤ ਕਰ ਜੇ ਬੋਲਦਾ ਝੱਲਣੀ ਪੈਂਦੀ ਕੁੱਟ। ਤੰਗ ਆ ਕੇ ਫਿਰ ਅੰਨਦਾਤਾ ਗਲ 'ਚ ਪਾਵਦਾ ਫੰਦ, ਤੰਗ ਆ ਕੇ ਫਿਰ ਅੰਨਦਾਤਾ ਗਲ 'ਚ ਪਾਵਦਾ ਫੰਦ, ਅਣਹੋਣੀ ਨਾ ਟਲਦੀ ਘਟਦੀ ਘਟਨਾ ਮੰਦ। ਕਹਿਰ ਦੁੱਖਾਂ ਦਾ ਟੁੱਟਦਾ ਦੁਖੀ ਹੋਏ ਪਰਿਵਾਰ, ਕਹਿਰ ਦੁੱਖਾਂ ਦਾ ਟੁੱਟਦਾ ਦੁਖੀ ਹੋਏ ਪਰਿਵਾਰ, ਰੁਲਦੇ ਬਾਲ ਅਯਾਣੇ ਕੋਈ ਨਾ ਲੈਂਦਾ ਸਾਰ। ਏਕਤਾ ਬਿਨ ਨਾ ਹੋਵਣੇ ਉਲਝੇ ਮਸਲੇ ਹੱਲ, ਵਕਤ ਅੱਜ ਤਾਂ ਕੋਲ ਹੈ ਹੱਥ ਨਾ ਆਵੇ ਕੱਲ੍ਹ। ਸੋ ਦੋਸਤੋ, ਇਹੀ ਇੱਕ ਹੈ ਜਿਹੜਾ ਸਾਨੂੰ ਜਿੱਤ ਵੱਲ ਲੈ ਕੇ ਜਾਂਦਾ ਹੈ। ਜਦੋਂ ਸਾਡਾ ਸਭ ਦਾ ਏਕਾ ਹੋ ਜਾਂਦਾ ਨਾ, ਫਿਰ ਕੋਈ ਵੀ ਤਾਕਤ ਸਾਡੇ ਅੱਗੇ ਫਿੱਕੀ ਪੈ ਜਾਂਦੀ ਹੈ। ਸੋ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਏਕਾ ਕਰਕੇ ਜਿੱਤ ਕੇ ਵਾਪਸ ਆਏ ਸੀ। ਹੁਣ ਦੁਬਾਰਾ ਫਿਰ ਤੋਂ ਸਾਨੂੰ ਲੋੜ ਹੈ ਇੱਕ ਹੋਣ ਦੀ, ਆਪਸੀ ਈਰਖਾ ਵੈਰ ਵਿਰੋਧ ਭੁੱਲ ਕੇ ਏਕੇ ਦੀ ਮਾਲਾ ਵਿੱਚ ਪਰੋਏ ਜਾਣ ਦੀ, ਕਿਉਂਕਿ ਏਕਤਾ ਦੇ ਵਿੱਚ ਬੜਾ ਬਲ ਹੁੰਦਾ ਹੈ। ਏਕਤਾ ਦੇ ਨਾਲ ਹੀ ਅਸੀਂ ਕੋਈ ਵੀ ਮਸਲਾ ਹੱਲ ਕਰ ਸਕਦੇ ਹਾਂ। ਪਰ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਏਕਤਾ ਚੰਗੇ ਕੰਮਾਂ ਲਈ ਹੋਣੀ ਚਾਹੀਦੀ ਹੈ, ਏਕਤਾ ਮਾੜੇ ਕੰਮਾਂ ਲਈ ਮਾੜੀ ਹੁੰਦੀ ਹੈ, ਚੰਗੇ ਕੰਮਾਂ ਲਈ ਏਕਤਾ ਚੰਗੀ ਹੁੰਦੀ ਹੈ। ਸੋ ਇਸ ਕਰਕੇ ਆਓ ਕਿਸਾਨਾਂ ਦਾ ਸਾਥ ਦੇਈਏ ਤੇ ਉਸ ਅੰਨਦਾਤੇ, ਮਿਹਨਤੀ, ਕਿਰਤੀ ਮਜ਼ਦੂਰ ਦੇ ਹਮੇਸ਼ਾ ਨਾਲ ਖੜੀਏ ਜਿਹੜਾ ਸਾਡੇ ਲਈ ਘਾਲਣਾ ਕਰਦਾ ਹੈ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।